ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਤਾਇਨਾਤ ਸਾਬਕਾ ਲੇਡੀ ਕਾਂਸਟੇਬਲ ਅਮਨਦੀਪ ਕੌਰ, ਜਿਸ ਨੂੰ ਹੈਰੋਇਨ ਸਮੇਤ ਗ੍ਰਿਫਤਾਰ ਕਰਕੇ ਬਰਖਾਸਤ ਕੀਤਾ ਗਿਆ ਸੀ, ਜਿਸ ਦੀ ਚੱਲ ਅਚਲ ਜਾਇਦਾਦ ਨੂੰ ਜ਼ਬਤ ਕਰਨ ਦੇ ਹੁਕਮ ਜਾਰੀ ਹੋਏ ਨੇ, ਜਿਸ ਤੋਂ ਬਾਅਦ ਬਠਿੰਡਾ ਪੁਲਿਸ ਵੱਲੋਂ ਇਸ ਸੰਬੰਧੀ ਉਸ ਦੀ ਸੰਬੰਧਿਤ ਜਾਇਦਾਦ ਦੇ ਉੱਪਰ ਬਕਾਇਦਾ ਨੋਟਿਸ ਚਿਪਕਾ ਦਿੱਤੇ ਗਏ ਨੇ। ਤਸਵੀਰਾਂ ਸਕਰੀਨ ਦੇ ਉੱਤੇ ਸਾਫ਼ ਦੇਖ ਸਕਦੇ ਹੋ ਕਿ ਲੇਡੀ ਕਾਂਸਟੇਬਲ ਜਿਹੜੀ ਕਿ ਬਰਖਾਸਤ ਕਰ ਦਿੱਤੀ ਗਈ ਹੈ ਨਸ਼ੇ ਦੇ ਮਾਮਲੇ ਨੂੰ ਲੈ ਕੇ, ਤਾਂ ਮੁੜ ਤੋਂ ਉਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਉਸ ਦੀ ਪ੍ਰਾਪਰਟੀ ਨੂੰ ਲੈ ਕੇ ਵੀ ਲਗਾਤਾਰ ਸਵਾਲ ਚੁੱਕੇ ਜਾ ਰਹੇ ਸੀ ਕਿ ਨਸ਼ਾ ਵੇਚ ਕੇ ਉਸਨੇ ਜਿਹੜੀ ਕਿ ਪ੍ਰਾਪਰਟੀ ਬਣਾਈ ਹੈ। ਹਾਲਾਂਕਿ ਇਸ ਨੂੰ ਲੈ ਕੇ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਵਿਜੀਲੈਂਸ ਵਿਭਾਗ ਦੇ ਵੱਲੋਂ ਜਿਹੜਾ ਕਿ ਮੁੜ ਤੋਂ ਬਰਖਾਸਤ ਲੇਡੀ ਕਾਂਸਟੇਬਲ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਉਸ ਦੀ ਕੋਠੀ ਦੇ ਬਾਹਰ, ਉਸ ਦੀ ਜਾਇਦਾਦ ਦੇ ਬਾਹਰ ਜਿਹੜਾ ਕਿ ਬਕਾਇਦਾ ਪੁਲਿਸ ਪ੍ਰਸ਼ਾਸਨ ਨੇ ਪਹੁੰਚ ਕੇ ਨੋਟਿਸ ਚਿਪਕਾ ਦਿੱਤੇ ਗਏ ਨੇ, ਜਿਸ ਦੀ ਜਾਣਕਾਰੀ ਪੁਲਿਸ ਅਫਸਰਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਾਂਝੀ ਕੀਤੀ ਗਈ ਹੈ। ਕੋਠੀ ਦੇ ਬਾਹਰ ਖੜੇ ਪੁਲਿਸ ਅਫਸਰਾਂ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹੁਕਮ ਹੋਏ ਨੇ। ਹੁਕਮਾਂ ਦੀ ਪਾਲਣਾ ਕਰਦੇ ਹੋਏ ਉਹਨਾਂ ਦੇ ਵੱਲੋਂ ਇਹ ਨੋਟਿਸ ਚਿਪਕਾ ਦਿੱਤੇ ਗਏ ਨੇ। ਆਓ ਸੁਣਦੇ ਹਾਂ ਪੁਲਿਸ ਅਫਸਰਾਂ ਦਾ ਕੀ ਕਹਿਣਾ।
ਜਿਹੜੀ ਪ੍ਰਾਪਰਟੀ ਹੈਗੀ, ਉਹਨਾਂ ਨੂੰ ਫੈਕਟਸ ਵੈਰੀਫਾਈ ਕੀਤੇ ਹੈਗੇ। ਉਹ ਆਫਟਰ ਫੈਕਟ ਵੈਰੀਫਾਈ ਕਰਨ ਤੋਂ ਜਿਹੜਾ ਸੀ ਇਹ ਪ੍ਰਾਪਰਟੀ ਨੂੰ ਫਰੀਜ਼ ਕਰਨ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਏ ਹੈਗੇ। ਉਹਨਾਂ ਆਰਡਰਾਂ ਦੇ ਮੁਤਾਬਕ ਜਿਹੜਾ ਸੀ ਅੱਜ ਅਸੀਂ ਇਸ ਕੋਠੀ ਦੇ ਬਾਹਰ ਜਿਹੜਾ ਹੈਗਾ ਨੋਟਿਸ ਚਿਪਕਾਉਣ ਦੇ ਲਈ ਆਏ ਹੈਗੇ। ਜਿਹੜੀ ਇਹਦੀ ਪ੍ਰਾਪਰਟੀ ਫਰੀਜ਼ ਹੋਈ ਹੈ, ਉਹਦੇ ਵਿੱਚ ਜਿਸ ਕੋਠੀ ਦੇ ਅਸੀਂ ਗੇਟ ਤੇ ਖੜੇ ਹਾਂ, ਬਰਾਟ ਗ੍ਰੀਨ ਵਾਲੀ ਇਹ ਕੋਠੀ ਹੈਗੀ, ਇੱਕ ਰਿੰਗ ਰੋਡ ਦੇ ਉੱਪਰ ਇੱਕ ਪਲਾਟ ਹੈ ਔਰ ਇੱਕ ਥਾਰ ਗੱਡੀ, ਇੱਕ ਬੁਲਟ ਮੋਟਰਸਾਈਕਲ ਹੈ, ਤਿੰਨ ਮੋਬਾਈਲ ਹੈ, ਇੱਕ ਜਿਹੜੀ ਹੈਗੀ ਘੜੀ। ਇਹ ਚੀਜ਼ਾਂ ਦੇ ਸਾਨੂੰ ਫਰੀਜ਼ਿੰਗ ਆਰਡਰ ਮਿਲੇ ਹੈ।
ਅੰਦਾਜ਼ਨ ਕੀਮਤ ਕਿੰਨੀ ਕੁ ਸਰ ਇਹਦੀ?
ਇਹਨਾਂ ਦੀ ਸਾਰੀ ਜਿਹੜੀ ਹੈ ਜੋ ਸਾਡੇ ਕੋਲ ਫਰੀਜ਼ਿੰਗ ਆਰਡਰ ਆਏ ਆ, ਉਹਨਾਂ ਦੀ 1,35,39,583 ਰੁਪਏ ਦੇ ਕਰੀਬ ਜਿਹੜੀ ਹੈਗੀ ਅਮਾਉਂਟ ਦੀ ਇਹ ਪ੍ਰਾਪਰਟੀ ਬਣਦੀ।
ਅੱਛਾ, ਲੋਕ ਸਮਝਣਾ ਚਾਹੁੰਦੇ ਅੱਗੇ ਕੀ ਆਰਡਰ ਦਾ ਹੁੰਦਾ ਹੈ, ਅੱਗੇ ਚੈਲੰਜ ਕਰ ਸਕਦੇ ਨੇ ਇਸ ਨੂੰ ਕੋਰਟ ਦੇ ਵਿੱਚ ਜਾਂ ਕੀ ਸਿਸਟਮ ਹੁੰਦਾ ਹੈ?
ਹਾਂਜੀ, ਅੱਗੇ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਹੈਗਾ ਕੇਸ ਚੱਲ ਰਿਹਾ ਹੈਗਾ। ਜਿਸ ਤਰ੍ਹਾਂ ਵੀ ਕੋਈ ਮਾਨਯੋਗ ਅਦਾਲਤ ਸਾਨੂੰ ਹੁਕਮ ਕਰੇਗੀ ਜਾਂ ਜੋ ਵੀ ਅੱਗੇ ਕੋਈ ਕਾਨੂੰਨੀ ਪ੍ਰਕਿਰਿਆ ਹੋਵੇਗੀ, ਉਸ ਦੇ ਅਨੁਸਾਰ ਜਿਹੜੀ ਹੈਗੀ ਅਸੀਂ ਕਾਰਵਾਈ ਕਰਾਂਗੇ।
ਆਪਾਂ ਕਹਿ ਸਕਦੇ ਵੀ ਇਹ ਜਿਹੜੀ ਪ੍ਰਾਪਰਟੀ ਬਣਾਈ ਗਈ ਹੈ ਨਸ਼ੇ ਦੇ ਪੈਸੇ ਨਾਲ ਬਣਾਈ ਗਈ ਹੈ?
ਦੇਖੋ ਜੀ, ਅਸੀਂ ਜੋ ਇਹਨਾਂ ਦੇ ਨਾਮ ਤੇ ਜੋ ਪ੍ਰਾਪਰਟੀ ਸੀਗੀ, ਉਹਨੂੰ ਅਸੀਂ ਕਾਨੂੰਨ ਦੇ ਅਨੁਸਾਰ ਜਿਹੜੇ ਸੀ ਉਹ ਜਿਹੜੀ ਰਿਪੋਰਟ ਤਿਆਰ ਕਰਕੇ ਭੇਜੀ ਗਈ ਸੀ। ਅੱਗੇ ਜਿਹੜੇ ਸੀ ਕੰਪੀਟੈਂਟ ਅਥਾਰਟੀ ਨੇ ਦੇ ਫੈਕਟ ਜਿਹੜੇ ਹੈਗੇ ਉਹ ਵੈਰੀਫਾਈ ਕੀਤੇ ਹੈਗੇ। ਉਹਨਾਂ ਨੇ ਉਹ ਫੈਕਟ ਦੇ ਆਧਾਰ ਤੇ ਹੀ ਜਿਹੜਾ ਹੈਗਾ ਗਾ ਇਹ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਹੋਏ ਆ।
ਹੁਣ ਸੇਲ ਪਰਚੇਜ਼ ਨਹੀਂ ਹੋਏਗੀ ਪ੍ਰਾਪਰਟੀ ਦੇ ਵਿੱਚ?
ਜੀ ਨਹੀਂ, ਬਿਲਕੁਲ ਸੇਲ ਪਰਚੇਜ਼ ਅੱਗੇ ਇਹ ਪ੍ਰਾਪਰਟੀ ਨਹੀਂ ਹੋਈ।
ਅੱਛਾ, ਕੋਈ ਜਮਾਬੰਦੀ 'ਚ ਵੀ ਰੈੱਡ ਐਂਟਰੀ ਸਰ ਹੋ ਜਾਂਦੀ ਹੈ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ?
ਉਹਦੇ ਬਾਰੇ ਵੀ ਜਿਸ ਤਰ੍ਹਾਂ ਦੀ ਵੀ ਕੋਈ ਕਾਨੂੰਨੀ ਪ੍ਰਕਿਰਿਆ ਹੋਏਗੀ, ਉਹਦੇ ਅਨੁਸਾਰ ਉਹ ਸੰਬੰਧਿਤ ਮਹਿਕਮਾ ਉਹ ਆਪਦੀ ਪ੍ਰਕਿਰਿਆ ਕੰਪਲੀਟ ਕਰੂਗਾ।
ਬਸ ਸਰ, ਇਹਨੂੰ ਕੋਈ ਵੇਚ ਨਹੀਂ ਸਕਦਾ ਨਾ
ਉਹਨਾਂ ਵੱਲੋਂ ਸਰ, ਉਹਨਾਂ ਵੱਲੋਂ ਦੱਸਿਆ ਗਿਆ ਕਿ 50 ਲੱਖ ਦਾ ਲੋਨ ਲੈ।
ਜੀ ਜੀ ਜੀ।
ਵਿਜੀਲੈਂਸ ਬਿਊਰੋ ਵਿਚਲੇ ਸੂਤਰਾਂ ਨੇ ਕਿਹਾ ਕਿ ਜਾਂਚ ਦੌਰਾਨ ਸਾਹਮਣੇ ਆਇਆ ਕਿ ਅਮਨਦੀਪ ਕੌਰ ਨੇ 2018 ਤੋਂ 25 ਦਰਮਿਆਨ ਆਪਣੀ ਆਮਦਨ ਦੇ ਸਰੋਤਾਂ ਦੇ ਨਾਲੋਂ 31 ਲੱਖ ਰੁਪਏ ਤੋਂ ਵੱਧ ਦੀ ਜਾਇਦਾਦ ਬਣਾਈ ਹੈ। ਤਾਂ ਦੱਸਦੀ ਹੈ ਕਿ ਲਗਾਤਾਰ ਜੋ ਕਰੋੜਾਂ ਦੀ ਜਾਇਦਾਦ ਬਣਾਈ ਗਈ, ਮਹਿੰਗੇ ਮਹਿੰਗੇ ਫੋਨ, ਇਸ ਕਰਕੇ ਜਿਹੜੀ ਕਿ ਅਮਨਦੀਪ ਕੌਰ ਚਰਚਾ ਦੇ ਵਿੱਚ ਆਈ, ਜਿਸ ਤੋਂ ਬਾਅਦ ਹੁਣ ਆਮਦਨ ਤੋਂ ਵੱਧ ਦੁੱਗਣੀ ਜ਼ਮੀਨ ਜਾਇਦਾਦ ਨੂੰ ਲੈ ਕੇ ਲਗਾਤਾਰ ਵਿਜੀਲੈਂਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।